ਸਤਨਾਮ ਸ੍ਰੀ ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਕਾਰਯੋਗ ਸੰਗਤ ਜੀ, ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਪ ਜੀ ਪਹੁੰਚੇ ਹੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਸਾਂਝਾ ਕਰਨ ਵਾਸਤੇ। ਆਓ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਆਪ ਜੀਆਂ ਨੇ ਸਰਵਣ ਕੀਤਾ ਕਿ ਸੱਜਣ ਆਪਣੇ ਨਾਲ ਦੇ ਚਾਕਰਾਂ ਦੇ ਨਾਲ ਰਾਇਵਾੜੀ ਕਰਦਾ। ਕੋਈ ਕਹਿੰਦਾ ਇਹ ਸੂਹੀਏ ਹਨ, ਕੋਈ ਕਹਿੰਦਾ ਮਾਮੂਲੀ ਸਾਧ ਹਨ, ਕੋਈ ਕਹਿੰਦਾ ਧਨੀ ਲੋਕ ਹਨ, ਵਪਾਰ ਕਰਕੇ ਆਏ ਆ। ਅਖੀਰ ਦੇ ਵਿੱਚ ਸੰਗਤ ਜੀ ਇਹ ਮਤਾ ਪਕਾਉਂਦੇ ਆ ਵੀ ਪਹਿਰ ਕੁ ਰਾਤ ਰਹਿੰਦੀ, ਇਹਨਾਂ ਦੀਆਂ ਮੁਸ਼ਕਾਂ ਬੰਨ੍ਹ ਲਓ ਤੇ ਇਹਨਾਂ ਦੋਵਾਂ ਨੂੰ ਹੇਠਾਂ ਭੋਰੇ ਵਿੱਚ ਲੈ ਜਾਓ, ਤਹਿਖਾਨੇ ਦੇ ਵਿੱਚ, ਉੱਥੇ ਜਾ ਕੇ ਇਹਨਾਂ ਦਾ ਕਤਲ ਕਰ ਦਿਓ। ਜਿੱਥੇ ਪਹਿਲਾਂ ਸੌ ਕਤਲ ਕੀਤਾ, ਉੱਥੇ ਇੱਕ ਸੌ ਇੱਕ ਹੋਰ ਕਰ ਦਿਓ। ਇਉਂ ਮਤਾ ਪਕਾ ਕੇ ਸਾਰੇ ਆਪੋ ਆਪਣੇ ਬਿਸਤਰਿਆਂ ਤੇ ਸੌਣ ਵਾਸਤੇ ਚਲੇ ਗਏ ਹਨ, ਪਰ ਸੱਜਣ ਨੂੰ ਨੀਂਦ ਨਹੀਂ ਆ ਰਹੀ। ਕੁਦਰਤ ਐਸੀ ਕਿ ਅਜੇ ਡੇਢ ਪਹਿਰ ਰਾਤ ਰਹਿੰਦੀ ਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਭਾਈ ਮਰਦਾਨੇ ਨੂੰ ਆਖਿਆ, ਰਬਾਬ ਛੇੜ। ਰਬਾਬ ਵੱਜੀ, ਅਲਾਪ ਹੋਇਆ ਔਰ ਸੱਜਣ ਦਾ ਦਿਲ ਖਿੱਚਿਆ ਗਿਆ, ਮਨ ਹਿਰਦਾ। ਜਿਹੜੇ ਕਮਰੇ ਵਿੱਚ ਗੁਰੂ ਮਹਾਰਾਜ ਜੀ ਵਿਰਾਜਮਾਨ ਸਨ ਤੇ ਉੱਥੇ ਸੱਜਣ ਪਹੁੰਚ ਜਾਂਦਾ ਹੈ। ਤੇ ਉੱਥੇ ਪਹੁੰਚ ਕੇ ਜਦੋਂ ਮਹਾਰਾਜ ਜੀਆਂ ਦੇ ਉੱਥੇ ਪਹੁੰਚ ਕੇ ਮਹਾਰਾਜ ਜੀਆਂ ਦੇ ਦਰਸ਼ਨ ਕਰਦਾ ਹੈ, ਕੀਰਤਨ ਨੂੰ ਸੁਣਦਾ ਹੈ, ਤਾਂ ਸੰਗਤ ਜੀ ਪਿਛਲੇ ਕੀਤੇ ਹੋਏ ਪਾਪ ਇਉਂ ਲੱਗਦਾ ਇਸ ਨੂੰ ਝਪਕਾ ਜਿਹਾ ਆਉਂਦਾ ਨੀਂਦ ਦਾ, ਇਹਨੂੰ ਲੱਗਦਾ ਵੀ ਸੁਪਨਾ ਚੱਲਦਾ ਤੇ ਸੁਪਨੇ ਵਿੱਚੋਂ ਕੀਤੇ ਹੋਏ ਪਾਪ ਸਾਰੇ ਅੱਗੇ ਆ ਖਲੋਂਦੇ ਆ। ਜਿਨ੍ਹਾਂ ਜਿਨ੍ਹਾਂ ਦਾ ਕਤਲ ਕੀਤਾ ਹੈ ਉਹ ਸਾਰੇ ਇਹਦੇ ਉੱਪਰ ਆ ਕੇ ਹੱਲਾ ਬੋਲਦੇ ਆ ਸੁਪਨੇ ਦੇ ਵਿੱਚ, ਕਹਿੰਦੇ ਆ ਮਾਰੋ ਮਾਰੋ, ਭੱਜ ਭੱਜ ਨਾ ਜਾਵੇ, ਬਦਲਾ ਲੈ ਲਓ, ਇਹ ਖੂਨੀ ਹੈ, ਇਹ ਪਾਪੀ ਹੈ, ਠੱਗ ਹੈ, ਮਾਰੋ ਮਾਰੋ। ਸੋ ਇਉਂ ਸਾਧ ਸੰਗਤ ਜੀ ਇਹਦਾ ਹਿਰਦਾ ਬਲੂੰਦਰਿਆ ਜਾਂਦਾ, ਬੜਾ ਦੁਖੀ ਹੁੰਦਾ ਹੈ। ਔਰ ਜਦੋਂ ਅੱਖ ਖੋਲ੍ਹਦਾ ਹੈ ਤੇ ਮਹਾਰਾਜ ਜੀਆਂ ਦੇ ਦਰਸ਼ਨ ਹੁੰਦੇ ਆ, ਸੋਚਦਾ ਇਹ ਤਾਂ ਸੁਪਨਾ ਸੀ। ਤਾਂ ਇੱਥੋਂ ਤੱਕ ਆਪ ਜੀਆਂ ਨੇ ਵਿਚਾਰ ਸਰਵਣ ਕੀਤੇ ਹਨ। ਸੋ ਆਓ ਅੱਗੇ ਇਤਿਹਾਸ ਸਰਵਣ ਕਰੀਏ। ਰਸਨਾ ਪਵਿੱਤਰ ਕਰੋ, ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਫਿਰ ਨੈਣ ਪੱਟ ਕੇ ਡਿੱਠੋ ਸੂ ਕਿ ਮਿੱਠਾ ਮਿੱਠਾ ਸਾਜ਼ ਵੱਜ ਰਿਹਾ ਹੈ, ਅਲਾਪ ਹੋ ਰਿਹਾ ਹੈ ਸੂਹੀ ਰਾਗ ਦਾ। ਹੈ ਸੂਹੀ ਦਾ ਕਿਹੜਾ ਵੇਲਾ? ਅੰਮ੍ਰਿਤ ਵੇਲੇ ਸੂਹੀ ਰਾਗ ਨਹੀਂ ਗਾਇਆ ਜਾਂਦਾ, ਕਿਹੜਾ ਵੇਲਾ ਹੈ ਅੰਮ੍ਰਿਤ ਵੇਲੇ ਸੂਹੀ ਰਾਗ ਗਾਉਣ ਦਾ? ਵਾਹ ਓਏ ਠੱਗਾ, ਤੂੰ ਵੀ ਸੂਹੀ ਰਾਗ ਪਛਾਣਦਾ ਹੈ। ਦੇਖਦਾ ਹੈ ਅਡੋਲ ਸਮਾਧੀ ਲੱਗੀ ਹੋਈ ਆ।
ਇਉਂ ਲੱਗਦਾ ਵੀ ਜਿਵੇਂ ਕਿਸੇ ਨੇ ਬੋਲ ਕੇ ਕਿਹਾ ਹੁੰਦਾ, ਵਾਹ ਓਏ ਠੱਗਾ, ਤੂੰ ਵੀ ਸੂਹੀ ਰਾਗ ਪਛਾਣਦਾ ਹੈ। ਜਦੋਂ ਅੱਖਾਂ ਖੋਲ੍ਹਦਾ ਹੈ, ਕੀ ਵੇਖਦਾ ਹੈ? ਅਡੋਲ ਸਮਾਧੀ ਲੱਗੀ ਹੈ, ਚਿਹਰੇ ਤੇ ਨੂਨ ਨੂਰ ਵਰਸ ਰਿਹਾ ਹੈ। ਲੂੰ ਕੰਡੇ ਖੜੇ ਹੋ ਗਏ, ਡਰ ਜਿਹਾ ਆਇਆ, ਸਹਿਮਿਆ, ਨੈਣ ਮਿਟ ਗਏ ਤੇ ਫਿਰ ਸੁਪਨਾ ਅੱਖਾਂ ਅੱਗੇ ਆਉਂਦਾ ਹੈ। ਖੋਲ੍ਹਦਾ ਨੈਣ ਤਾਂ ਦਰਸ਼ਨ ਆਉਂਦੇ ਨੇ ਮਹਾਰਾਜ ਜੀਆਂ ਦੇ ਤੇ ਲੂੰ ਕੰਡਾ ਖੜਾ ਹੋ ਜਾਂਦਾ, ਕੰਬ ਜਾਂਦਾ। ਪਰ ਜਦੋਂ ਅੱਖਾਂ ਮੀਟਦਾ ਤੇ ਸੁਪਨਾ ਉਹੀ ਐ ਸਾਮਰ ਤੱਕ ਦਿਸਦਾ। ਹੁਣ ਸਮਾਧੀ ਲੱਗੀ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਦੇ ਸੋਹਣੇ ਗਲੇ ਦਾ ਨਾਦ ਉੱਠਿਆ। ਅਲਾਪ ਨਾਲ ਗੈਨ ਛਿੜਿਆ, ਛਿੜ ਪਿਆ ਇੱਕ ਸ਼ਬਦ, ਸੱਜਣ ਦੇ ਭਾਣੇ ਬੋਲ ਛਿੜਿਆ, ਲੱਗਿਆ ਸੁਣਨ ਸੱਜਣ। ਮੱਲੋ ਮੱਲੀ ਧਿਆਨ ਸ਼ਬਦ ਵੱਲ ਜਾਂਦਾ ਹੈ ਤੇ ਮਨ ਪੀਂਦਾ ਹੈ ਸਵਾਦ ਰਸ ਤੇ ਸਾਰ ਰਸ। ਮਹਾਰਾਜ ਗਾਉਂਦੇ ਆ, ਕੀ ਗਾ ਰਹੇ ਨੇ? ਸੂਹੀ ਰਾਗ ਦਾ ਸ਼ਬਦ ਮਹਾਰਾਜ ਜੀ ਗਾ ਰਹੇ ਨੇ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੂਹੀ ਰਾਗ ਅੰਦਰ ਦਰਜ ਹੈ। ਉਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆ ਜੂਠ ਨ ਉਤਰੈ ਜੇ ਸੋ ਧੋਵਾ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਰਹਾਉ। ਕੋਠੇ ਮੰਡਪ ਮਾੜੀਆ ਪਾਸੋ ਚਿਤਵੀ ਆਹ, ਢਠੀਆ ਕੰਮ ਨ ਆਵਨੀ ਵਿੱਚ ਹੋ ਸਖਣੀ ਆਹ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆ ਖਾਵੜੇ ਬੱਗੇ ਨਾ ਕਹੀ ਅੰਨ। ਸਿਮਲ ਰੁਖ ਸਰੀਰ ਮੈਂ ਮੈਂ ਜਨ ਦੇਖ ਭੁਲੰਨ, ਸੇ ਫਲ ਕੰਮ ਨ ਆਵਨੀ ਤੇ ਗੁਣ ਮੈਂ ਤਨ ਹਨ। ਅੰਦਲੈ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀ ਲੋੜੀ ਨਾਲਹਾ ਹਉ ਚੜ ਲੰਘਾ ਕਿਤ। ਚਾਕਰੀਆ ਚੰਗਿਆਈਆ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁਟਹਿ ਜਿਤ। ਜਿਉਂ-ਜਿਉਂ ਇਸ ਸ਼ਬਦ ਦੀ ਇੱਕ ਇੱਕ ਤੁਕ ਗਾਵੀ ਜਾਂਦੀ ਹੈ, ਸੱਜਣ ਦੇ ਦਿਲ ਤੇ ਅਸਰ ਕਰਦੀ ਹੈ। ਗਾਵਣਹਾਰ ਸਤਿਗੁਰੂ ਜੀ ਵਿੱਚ ਵਿੱਚ ਆਪਣੇ ਨੈਣ ਕਟੋਰੇ ਖੋਲ੍ਹਦੇ ਆ ਤੇ ਡੁੱਲ ਡੁੱਲ ਨਜ਼ਰ ਪੈਂਦੀ ਹੈ ਸੱਜਣ ਵੱਲ ਤੇ ਸੱਜਣ ਵੱਲ ਤੱਕਦੇ ਆ, ਫੇਰ ਮੀਟ ਲੈਂਦੇ ਆ। ਕਦੇ ਅੱਖਾਂ ਅੱਗੇ ਸੁਪਨਾ ਆਉਂਦਾ ਸੱਜਣ ਦੇ, ਕਦੇ ਬੰਦ ਨੈਣਾਂ ਵਿੱਚ ਸਤਿਗੁਰੂ ਜੀ ਦੇ ਦਰਸ਼ਨ ਹੁੰਦੇ ਆ, ਕਦੇ ਨੈਣ ਖੋਲ੍ਹਦਾ ਤੇ ਕਦੇ ਨੈਣ ਖੋਲ੍ਹਦਾ ਤੇ ਪ੍ਰਤੱਖ ਦੀਦਾਰੇ ਹੁੰਦੇ ਆ। ਸ਼ਬਦ ਜਦੋਂ ਸੁਣਿਆ ਨਾ, ਘੁੱਟ ਘੁੱਟ ਜੀਆ ਖਾਵਣੇ, ਸੁਣਦਿਆਂ ਸਾਰ ਸੱਜਣ ਦੇ ਦਿਲ ਕਾਤੀ ਫਿਰੀ। ਕਾਤੀ ਕਹੀਏ ਕੈਂਚੀ, ਕਿ ਇਹ ਤਾਂ ਮੇਰੀ ਤਸਵੀਰ ਆ, ਮੇਰੇ ਕਰਮਾਂ ਦੀ ਤਸਵੀਰ ਆ, ਮੇਰੇ ਦਿਲ ਦੇ ਨੈਣਾਂ ਅੱਗੇ ਧਰੀ ਜਾ ਰਹੀ ਆ। ਪਹਿਲੇ ਸੁਪਨੇ ਵਿੱਚ ਮੇਰੀਆਂ ਕਰਨੀਆਂ ਦੇ ਉੱਘੇ ਕੰਡੈਲੇ ਬਣ ਹਨ ਤੇ ਵਿਹਲੇ ਬਾਗ ਦਿਸੇ ਆ। ਅਜੇ ਸੁਪਨੇ ਤੋਂ ਖਹਿੜਾ ਨਹੀਂ ਸੀ ਛੁੱਟਿਆ ਕਿ ਪ੍ਰਤੱਖ ਵਿੱਚ ਮੇਰੀ ਕਰਮ ਪੱਤਰੀ ਮੇਰੇ ਅੱਗੇ ਧਰੀ ਜਾ ਰਹੀ ਹੈ। ਇਹ ਸੱਜਣ ਸੋਚਦਾ ਮਨ ਵਿੱਚ, ਮੇਰੀ ਕਰਮ ਪੱਤਰੀ ਮੇਰੇ ਅੱਗੇ ਧਰੀ ਜਾ ਰਹੀ ਹੈ, ਜੋ ਕਰਮ ਮੈਂ ਕੀਤੇ ਆ ਮੈਨੂੰ ਉਹੀ ਦੱਸੇ ਜਾ ਰਹੇ ਆ। ਤਾਂ ਇਹ ਹੋਵੇ ਨਾ ਤਾਂ ਸੂਹੀਆ ਨਹੀਂ, ਨਾ ਕੰਗਾਲ ਹੈ ਨਾ ਅਮੀਰ ਹੈ, ਨਹੀਂ ਨਹੀਂ ਨਹੀਂ, ਇਹ ਤਾਂ ਕੋਈ ਉਹੋ ਜੋ ਉਹੋ ਜਿਹਾ ਤਾਂ ਨਹੀਂ ਜੋ ਮੈਂ ਸਹੀ ਕੀਤਾ ਸੀ ਕਿ ਜਗਤ ਵਿੱਚ ਕੋਈ ਨਹੀਂ। ਵੀ ਜਿਹੜੀ ਗੱਲ ਮੈਂ ਦਾਅਵੇ ਨਾਲ ਕਹਿੰਦਾ ਸੀ ਵੀ ਜਗਤ ਵਿੱਚ ਧਰਮੀ ਬੰਦਾ ਕੋਈ ਨਹੀਂ, ਕਿਤੇ ਇਹ ਉਹੀ ਧਰਮੀ ਬੰਦਾ ਤਾਂ ਨਹੀਂ। ਮੈਂ ਕਹਿੰਦਾ ਸੀ ਬੰਦਗੀ ਵਾਲਾ ਭਜਨੀਕ ਇੱਥੇ ਕੋਈ ਨਹੀਂ ਜਗਤ ਵਿੱਚ, ਕਿਤੇ ਭਜਨੀਕ ਬੰਦਗੀ ਵਾਲੇ ਸਾਧੂ ਮਹਾਂਪੁਰਖ ਤਾਂ ਨਹੀਂ ਹੈਗੇ, ਸੱਚੇ ਸੱਚੇ ਸਾਧੂ ਤਾਂ ਨਹੀਂ ਹਨ। ਹੁਮਾ ਤੇ ਉਨਕਾ ਕਹਿੰਦੇ ਹਨ ਕਿ ਹੈਨ, ਪਰ ਕਿਸੇ ਤੱਕੇ ਨਹੀਂ। ਹੁਮਾ ਤੇ ਉਨਕਾ ਦੋ ਜਾਨਵਰਾਂ ਪੰਛੀਆਂ ਦਾ ਨਾਮ ਹੈ ਸੰਗਤ ਜੀ। ਇਹਨਾਂ ਦੇ ਬਾਰੇ ਵਿਸਥਾਰ ਦੇ ਵਿੱਚ ਲੋਕੀ ਗੱਲਾਂ ਕਰਦੇ ਆ, ਵਿਦਵਾਨ ਪੁਰਸ਼ ਲਿਖਦੇ ਆ, ਪਰ ਇਹਨਾਂ ਨੂੰ ਕਿਸੇ ਨੇ ਵੇਖਿਆ ਨਹੀਂ। ਸੱਜਣ ਸੋਚਦਾ ਵੀ ਉਹਨਾਂ ਨੂੰ ਕਿਸੇ ਨੇ ਵੇਖਿਆ ਤਾਂ ਨਹੀਂ, ਪਰ ਕਹਿੰਦੇ ਆ ਵੀ ਹੈਗੇ ਆ। ਇਸੇ ਤਰ੍ਹਾਂ ਮੈਂ ਧਰਮੀ ਕੋਈ ਦੇਖਿਆ ਤਾਂ ਹੈ ਨਹੀਂ, ਪਰ ਕਿਤੇ ਇਹ ਉਹੀ ਤਾਂ ਨਹੀਂ, ਕਿਤੇ ਕੋਈ ਉਹੋ ਜਿਹਾ ਤਾਂ ਨਹੀਂ ਆ ਗਿਆ ਜੋ ਕਦੇ ਕਿਸੇ ਨਹੀਂ ਡਿੱਠਾ, ਪੁੰਨਾਂ ਨਾਲ ਨੇਕੀਆਂ ਨਾਲ ਨਹੀਂ ਦਿਸਿਆ ਤੇ ਮੇਰੇ ਪਾਪਾਂ ਦਾ ਦੰਡ ਦੇਣ ਲਈ ਆਇਆ ਮੈਨੂੰ ਦਿਸ ਪਿਆ ਹੈ। ਫਿਰ ਹਰਨਾਕਸ਼, ਰਾਵਣ, ਕੰਸ ਆਦਿ ਰਾਖਸ਼ਾਂ ਦੇ ਸੁਣੇ ਹੋਏ ਨਾਮ ਚੇਤੇ ਆਏ ਸੱਜਣ ਦੇ, ਤੇ ਸੱਜਣ ਨੂੰ ਆਪਣਾ ਆਪ ਉਹਨਾਂ ਵਰਗਾ ਮਾੜਾ ਤੇ ਮੈਲਾ ਦਿਸਣ ਲੱਗ ਪਿਆ। ਕਦੇ ਸੋਚਦਾ ਰਾਵਣ ਬਾਰੇ, ਹਰਨਾਕਸ਼ ਬਾਰੇ, ਕੰਸ ਬਾਰੇ, ਤੇ ਫਿਰ ਆਪ ਦੀ ਤੁਲਨਾ ਕਰਦਾ, ਆਪ ਦੇ ਮਨ ਨੂੰ ਹੀ ਕਹਿੰਦਾ ਵੀ ਮਨਾ ਤੂੰ ਵੀ ਉਹਨਾਂ ਵਰਗਾ ਹੀ ਹੈ। ਸੋ ਜਿਉਂ-ਜਿਉਂ ਅਗਲੀਆਂ ਤੁਕਾਂ ਗਾਵੀਆਂ ਜਾਣ, ਸੱਜਣ ਨੂੰ ਆਪਣੇ ਕਰਮਾਂ ਦੇ ਫਲ ਭੁਗਤਣ ਦਾ ਨਕਸ਼ਾ ਦਿਸੇ ਤੇ ਆਪਣੇ ਜੀਵਨ ਨੂੰ ਅਕਾਰਥ ਖੋਣ ਦਾ ਹਾਹੋਕਾ ਵੀ ਲੱਗੇ। ਇਹ ਵੀ ਸੋਚੇ ਮਨਾ ਵੀ ਜੀਵਨ ਐਵੇਂ ਗਮਾ ਲਿਆ ਪਾਪਾਂ ਦੇ ਵਿੱਚ। ਜ਼ੋਰ ਵੀ ਲਾਵੇ ਕਿ ਪਾਪਾਂ ਦਾ ਥਰ ਜੋ ਪਾਟ ਰਿਹਾ ਹੈ ਫੇਰ ਆ ਜੁੜੇ ਤੇ ਇਹ ਭਿਆਨਕ ਨਕਸ਼ੇ ਦੂਰ ਹੋਣ, ਪਰ ਫਟ ਚੁੱਕੇ ਪਰਦਿਆਂ ਵਿੱਚੋਂ ਆਪਣੇ ਕਰਮਾਂ ਦੇ ਫਲਾਂ ਉੱਤੇ ਪੈ ਰਹੀ ਰੋਸ਼ਨੀ ਦੂਰ ਨਾ ਹੋਵੇ। ਅਖੀਰ ਮਨ ਤੜਫਿਆ ਤੇ ਬੇਬਲ ਹੋ ਉੱਠਿਆ। ਬੇਬਲ ਹੋ ਕੇ ਮਨ ਬੇਵੱਸ ਹੋ ਗਿਆ। ਅਜੇ ਛੇਕੜਲੀ ਤੁਕ ਦਾ ਪਰਤ ਉਲਟ ਫੇਰ ਲੈ ਲੈ ਕੇ ਗਲੇ ਤੋਂ ਗਾਵਿਆ ਜਾ ਰਿਹਾ ਸੀ ਅਜੇ ਮਹਾਰਾਜ ਜੀ ਆਖਰੀ ਪੰਕਤੀਆਂ ਗਾ ਰਹੇ ਸੀ, ਚਾਕਰੀ ਆ ਚੰਗਿਆਈ ਆ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟ ਹੈ ਜਿਤ। ਇਹ ਅਜੇ ਗਾ ਹੀ ਰਹੇ ਸੀ ਮਹਾਰਾਜ ਕਿ ਜਿਹੜਾ ਸੱਜਣ ਸੀ ਉਹ ਉੱਠਿਆ ਤੇ ਉੱਠ ਕੇ ਆ ਪੈਰਾਂ ਤੇ ਢਹਿ ਪਿਆ ਮਹਾਰਾਜ ਜੀ ਦੇ, ਪੈਰ ਚੁੰਮਿਓਸ ਤੇ ਰੋ ਕੇ ਕੂਕਿਆ, ਮੇਰੇ ਉੱਤੇ ਫਜ਼ਲ ਕਰ, ਮੇਰੇ ਕੀਤੇ ਗੁਨਾਹਾਂ ਉੱਤੇ ਫਜ਼ਲ ਕਰ। ਆਖੇ ਫਜ਼ਲ ਕਰ, ਫਜ਼ਲ ਕਰ, ਤੇ ਪੈਰਾਂ ਨੂੰ ਚੁੰਬੜਦਾ ਜਾਵੇ ਤੇ ਫੇਰ ਆਖੀ ਜਾਵੇ ਫਜ਼ਲ ਕਰ, ਮਤਲਬ ਬਖਸ਼ ਦੇ, ਬਖਸ਼ ਦੇ, ਰਹਿਮਤ ਕਰ, ਬਖਸ਼ ਦੇ, ਇਹੀ ਕਹੀ ਜਾਵੇ। ਜਿਉਂ-ਜਿਉਂ ਕਦਮਾਂ ਨੂੰ ਚੁੰਮੇ ਬੁੱਧੀ ਸਾਫ਼ ਹੁੰਦੀ ਜਾਵੇ, ਮਨ ਨਿਰਮਲ ਹੁੰਦਾ ਜਾਵੇ ਤੇ ਹੋਰ ਕੋਮਲ ਹੋ ਹੋ ਆਖੇ ਮੇਰੇ ਤੇ ਫਜ਼ਲ ਕਰ, ਫਜ਼ਲ ਕਰ। ਸਤਿਗੁਰ ਨੇ ਸਿਰ ਤੇ ਹੱਥ ਰੱਖਿਆ, ਉਠਾ ਕੇ ਬਹਾਲਿਆ। ਸੱਜਣ ਉੱਠ ਬੈਠਾ ਤੇ ਫਿਰ ਸੋਹਣੇ ਨੈਣਾਂ ਨੂੰ ਤੱਕ ਕੇ ਫੇਰ ਆਖੇ ਫਜ਼ਲ ਕਰ, ਫਜ਼ਲ ਕਰ, ਰਹਿਮਤ ਕਰ, ਮਤਲਬ ਮੈਨੂੰ ਬਖਸ਼ ਦੇ। ਸਤਿਗੁਰੂ ਜੀ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਦਾ। ਸਤਿਗੁਰ ਨੇ ਵਚਨ ਕੀਤਾ, ਸੱਜਣਾ ਫਜ਼ਲ ਤਾਂ ਹੁੰਦਾ ਜੇ ਦੋ ਗੱਲਾਂ ਕਰੀਏ। ਇੱਕ ਸੱਚ ਵਿੱਚ ਆ ਜਾਈਏ, ਮਤਲਬ ਸੱਚ ਬੋਲੀਏ, ਜੋ ਮਾੜੇ ਕਰਮ ਕੀਤੇ ਆ ਮੰਨ ਜਾਈਏ। ਸੱਚ ਕਹਿ ਦੇ ਜੋ ਤੈਂ ਖੂਨ ਖੋਹ ਲੁੱਟ ਧਰੋਹ ਕੀਤੇ ਆ, ਇਹ ਕਹਿ ਦੇ ਸੱਚ। ਇੱਕ ਤਾਂ ਸੱਚ ਕਹਿ ਮੰਨ ਜਾ, ਤੇ ਦੂਜਾ ਫਜ਼ਲ ਹੁੰਦਾ ਹੈ ਨਾ ਹੱਕ ਦੀ ਕਮਾਈ ਨਾਲੋਂ ਨਿਹੋਂ ਤੋੜਿਆ, ਵੀ ਜਿਹੜੀ ਪਾਪਾਂ ਦੀ ਕਮਾਈ ਕੀਤੀ ਆ ਉਹਦੇ ਨਾਲੋਂ ਨਾਤਾ ਤੋੜ ਲੈ। ਦੂਜਾ ਇਹ ਕੰਮ ਕਰਨਾ ਪੈਂਦਾ। ਇਹ ਦੋ ਕੰਮ ਕਰਨ ਦੇ ਨਾਲ ਬਖਸ਼ਿੰਦਗੀ ਮਿਲਦੀ ਹੈ। ਮਹਾਰਾਜ ਜੀਆਂ ਨੇ ਬਚਨ ਕੀਤਾ। ਸਾਧ ਸੰਗਤ ਜੀ, ਅੱਜ ਵੀ ਵੇਖੋ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਹੈ ਕਿ ਅਗਰ ਕੋਈ ਗਲਤੀ ਕਰਨ ਵਾਲਾ ਮਨੁੱਖ, ਪਾਪ ਕਰਨ ਵਾਲਾ ਮਨੁੱਖ ਉੱਥੇ ਜਾਂਦਾ ਹੈ, ਜਿਹੜਾ ਕਹਿੰਦਾ ਮੈਨੂੰ ਬਖਸ਼ੋ, ਤਾਂ ਉਹਦੇ ਪਾਪਾਂ ਦੀ ਨਾ ਕੋਈ ਇਨਕੁਆਰੀ ਕਰਾਈ ਜਾਂਦੀ ਆ। ਕੋਈ ਇਹ ਨਹੀਂ ਵੀ ਪੁਲਿਸ ਤੋਂ ਇਨਕੁਆਰੀ ਕਰਾਈ ਜਾਂਦੀ ਆ, ਨਾ ਨਾ ਨਾ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਉਹ ਤੋਂ ਪੁੱਛਿਆ ਜਾਂਦਾ ਵੀ ਤੂੰ ਸੱਚ ਬੋਲ ਕੇ ਦੱਸ ਵੀ ਪਾਪ, ਮਾੜਾ ਕਰਮ, ਗਲਤੀ, ਅਵਗਿਆ ਕੀਤੀ ਆ ਕਿ ਨਹੀਂ ਕੀਤੀ। ਅਗਰ ਉਹ ਮੰਨ ਜਾਂਦਾ, ਸੱਚ ਕਹਿ ਦਿੰਦਾ, ਤਾਂ ਕਾਰਵਾਈ ਅੱਗੇ ਚੱਲਦੀ ਆ। ਫਿਰ ਉਹਨੂੰ ਸੇਵਾ ਲਾ ਕੇ ਕਿਹਾ ਜਾਂਦਾ ਅੱਗੇ ਤੋਂ ਇਹ ਕੰਮ ਨਹੀਂ ਕਰਨਾ, ਮਤਲਬ ਨਾਤਾ ਤੋੜ ਮਾੜੇ ਕਰਮਾਂ ਦੇ ਨਾਲ। ਮਹਾਰਾਜ ਕਹਿੰਦੇ ਦੂਜਾ ਫਜ਼ਲ ਹੁੰਦਾ ਨਾ ਹੱਕ ਦੀ ਕਮਾਈ ਨਾਲੋਂ ਨਿਹੋਂ ਤੋੜਿਆ, ਜ਼ਹਿਰ ਸਮਝ ਉਸ ਨੂੰ ਖਾਣਾ ਤੇ ਵਰਤਣਾ, ਵੀ ਉਹਨੂੰ ਖਾਣਾ ਤੇ ਵਰਤਣਾ ਜ਼ਹਿਰ ਸਮਝ। ਜੋ ਕੁਛ ਪਾਪਾਂ ਨਾਲ ਇਕੱਠਾ ਕੀਤਾ ਸੀ, ਪਾਪਾਂ ਦੀ ਕਮਾਈ ਫਜ਼ਲ ਦੇ ਰਸਤੇ ਵਿੱਚ ਰੋਕ ਪਾਉਂਦੀ ਆ। ਫਿਰ ਸੱਜਣ ਕਹਿਣ ਲੱਗਿਆ, ਹੇ ਕੋਈ ਉਹ ਦਾਤੇ ਜੋ ਮੈਨੂੰ ਅੱਜ ਹੀ ਦਿਸੇ ਹੋ, ਮੇਰੇ ਤੇ ਕਿਰਪਾ ਕਰੋ, ਮੈਂ ਗੁਨਾਹੀ ਹਾਂ, ਖੂਨ ਕੀਤੇ ਐ, ਲੁੱਟਾਂ ਖੋਹਾਂ ਕੀਤੀਆਂ, ਠੱਗਿਆ, ਵਿਸ਼ਾਹਘਾਤ ਕੀਤੇ ਐ, ਐਸੀ ਕੋਈ ਮਾੜੀ ਗੱਲ ਨਹੀਂ ਜੋ ਮੈਂ ਨਹੀਂ ਕੀਤੀ। ਤੇਰੇ ਦਰ ਤੇ ਸਾਰਾ ਕੁਝ ਦੱਸਦਾ, ਅੱਖੀਂ ਚੱਲੋ ਵਿਖਾਉਂਦਾ ਹਾਂ, ਪਰ ਫਜ਼ਲਾਂ ਵਾਲਿਆ ਤੂੰ ਮਿਹਰਬਾਨ ਹੋ, ਕਹਿ ਦੇ ਬਖਸ਼ਿਆ, ਪਾਪ ਦੀ ਕਮਾਈ ਲੁਟਾ ਦਿਓ ਆਪ ਦੇ ਹੱਥੀਂ। ਪਰ ਹਾਏ ਤੁਹਾਡੇ ਸੱਚੇ ਸੁੱਚੇ ਹੱਥ ਪਾਪਾਂ ਦੀ ਕਮਾਈ ਨੂੰ ਲੁਟਾਉਣ ਲਈ ਵੀ ਨਾ ਛੂਹਣ। ਮੇਰੇ ਪਾਪਾਂ ਨਾਲ ਇਕੱਠੀ ਕੀਤੀ ਕਮਾਈ ਨੂੰ ਇਹ ਇਕੱਠੇ ਕਰਨ ਵਾਲੇ ਪਾਪੀ ਹੱਥ ਹੀ ਲੁਟਾਉਣਗੇ ਉਸ ਲਹੂ ਭਰੀ ਕਮਾਈ ਨੂੰ। ਜੋ ਜੋ ਪਤੇ ਮੈਨੂੰ ਚੇਤੇ ਹਨ ਪਹੁੰਚਾ ਦਿਆਂਗਾ ਉਹਨਾਂ ਦਾ ਖੋਹਿਆ ਉਹਨਾਂ ਦੇ ਘਰੀਂ ਕਿਵੇਂ ਨਾ ਕਿਵੇਂ। ਪਰ ਦਾਤਾ ਜੀ ਤੁਸੀਂ ਕਿਸੇ ਤਰ੍ਹਾਂ ਕਹਿ ਦਿਓ ਬਖਸ਼ਿਆ ਬਖਸ਼ਿਆ। ਤਦ ਗੁਰੂ ਬਾਬਾ ਫਜ਼ਲ ਦੇ ਘਰ ਆਇਆ, ਮਿਹਰਬਾਨ ਹੋਇਆ, ਆਖੇ ਉਸ ਸੱਜਣਾ ਤੇਰੇ ਪਾਪ ਫਜ਼ਲ ਕੀਤੇ, ਪਰ ਹੁਣ ਤੂੰ ਨਾਮ ਜਪ, ਨਾਮ ਜਪ, ਇਸ ਘਰ ਨੂੰ ਢਾਹ ਕੇ ਦੂਰ ਕਰ, ਧਰਮਸ਼ਾਲਾ ਬਣਾ, ਵਿੱਚ ਬੈਠ, ਨਾਮ ਜਪ ਤੇ ਹੋਰਨਾਂ ਨੂੰ ਜਪਾ, ਆਏ ਜੀ ਦੀ ਸੇਵਾ ਕਰ, ਅੰਨ ਦੀ, ਬਸਤਰ ਦੀ, ਨਾਮ ਦੀ ਕਮਾਈ ਕਰ। ਮਹਾਰਾਜ ਨੇ ਉਪਦੇਸ਼ ਕਰ ਦਿੱਤਾ। ਸੱਜਣ ਨੇ ਕਿਹਾ ਮਿਹਰ ਮਿਹਰ, ਜੋ ਕਰਾਸੋ ਹੋਸੀ, ਜੋ ਕਹੋਗੇ ਜੋ ਕਰਾਵੋਗੇ ਸੋਈ ਕਰਾਂਗਾ। ਹੁਣ ਵੇਲਾ ਆ ਗਿਆ ਸੀ ਸੱਜਣ ਦੇ ਦੂਤਾਂ ਦਾ ਉੱਥੇ ਆ ਕੇ ਗੁਰੂ ਬਾਬੇ ਨੂੰ ਬੰਨ੍ਹ ਖੜਨ ਦਾ, ਕਿਉਂਕਿ ਮਤਾ ਪਾਇਆ ਸੀ ਨਾ ਪਹਿਰ ਕਰਾਤ ਰਹਿੰਦੀ ਬੰਨ੍ਹ ਕੇ ਤਹਿਖਾਨੇ 'ਚ ਲੈ ਜਾਓ, ਕਤਲ ਕਰ ਦਿਓ। ਉਹ ਜਾ ਕੇ ਪੈ ਗਏ ਸੀ ਆਰਾਮ ਨਾਲ। ਸੱਜਣ ਨੂੰ ਨੀਂਦ ਨਹੀਂ ਸੀ ਆਈ ਤੇ ਡੇਢ ਪਹਿਰ ਰਾਤ ਰਹਿੰਦੀ ਮਹਾਰਾਜ ਜੀਆਂ ਨੇ ਜਦੋਂ ਫਿਰ ਅਲਾਪ ਛੇੜਿਆ, ਸ਼ਬਦ ਪੜ੍ਹਿਆ ਤੇ ਸੱਜਣ ਖਿੱਚਿਆ ਤੁਰਿਆ ਆਇਆ। ਹੁਣ ਸੱਜਣ ਦਾ ਪਾਰ ਉਤਾਰਾ ਹੋ ਗਿਆ, ਹੁਣ ਨੂੰ ਉਹ ਦੂਤ ਆ ਗਏ ਐ, ਉਹਨਾਂ ਦਾ ਵੇਲਾ ਹੋ ਗਿਆ ਦੂਤਾਂ ਦੇ ਆਉਣ ਦਾ। ਆ ਗਏ ਸਾਰੇ ਤਾਂ ਕੀ ਦੇਖਦੇ ਆ ਕਿ ਸੱਜਣ ਤਾਂ ਚਰਨਾਂ ਨੂੰ ਚਿੰਬੜਿਆ ਪਿਆ, ਬਝੱਕ ਹੋ ਕੇ ਕੰਧਾਂ ਨਾਲ ਲੱਗ ਖੜੋਤੇ। ਗੁਰੂ ਬਾਬੇ ਨੇ ਮਿਹਰ ਦੀ ਨਜ਼ਰ ਨਾਲ ਤੱਕਿਆ, ਆਖਿਆ ਸਾਈਂ ਤੋਂ ਭੁੱਲਿਓ, ਇਹ ਰੱਸੇ ਜੋ ਦੂਇਆਂ ਲਈ ਵੱਟੇ ਆ ਨਾ, ਜਾਣ ਲਓ ਕਿ ਤੁਸੀਂ ਆਪਣੇ ਲਈ ਵੱਟ ਰਹੇ ਹੋ। ਇਹ ਛੁਰੇ ਜੋ ਲੋਕਾਂ ਲਈ ਤਿੱਖੇ ਕੀਤੇ ਆ, ਜਾਣ ਲਓ ਕਿ ਆਪਦੇ ਗਲੇ ਵੱਢਣ ਵਾਸਤੇ ਸਾਨ ਤੇ ਚਾੜ੍ਹ ਕੇ ਲਿਆਂਦੇ ਆ ਤੁਸੀਂ। ਇਹ ਜ਼ਹਿਰ ਦੇ ਪਿਆਲੇ ਜੋ ਹੋਰਾਂ ਲਈ ਤੁਸੀਂ ਘੱਲੇ ਆ, ਇਹ ਜਾਣ ਲਓ ਤੁਸੀਂ ਆਪ ਪੀਣੇ ਆ। ਡਰੋ ਕਿ ਇਹਨਾਂ ਨਾਲ ਤੁਹਾਡਾ ਆਪਾ ਅੰਦਰੋਂ ਅੰਦਰ ਮੰਦਾ ਹੁੰਦਾ ਜਾਂਦਾ ਹੈ, ਤੁਹਾਡਾ ਆਪਣਾ ਬੁਰਾ ਬਣਦਾ ਜਾਂਦਾ ਹੈ, ਆਪਣਾ ਆਪ। ਹਾਂ, ਆਪਣੀਆਂ ਕੀਤੀਆਂ ਆਪਣੇ ਤੇ ਉਲਟਦੀਆਂ ਨੇ। ਡਰੋ ਉਸ ਦਰਗਾਹ ਤੋਂ ਜੋ ਆਪਣੀਆਂ ਕੀਤੀਆਂ ਜ਼ਰੂਰ ਇੱਕ ਦਿਨ ਮੋੜ ਕੇ ਆਪਣੇ ਗਲੇ ਪਾ ਦਿੰਦੀਆਂ ਨੇ।
ਸੱਜਣ ਨੇ ਛੇਤੀ ਨਾਲ ਸਿਰ ਚਾਇਆ, ਮਤਲਬ ਸਿਰ ਚੁੱਕਿਆ ਉੱਪਰ ਚਰਨਾਂ ਤੋਂ, ਕਿ ਮਤਾ ਮੇਰੇ ਦੂਤ ਕੁਛ ਕਰ ਨਾ ਬੈਠਣ। ਉਹਨਾਂ ਵੱਲ ਤੱਕ ਕੇ ਬੋਲਿਆ, ਆਓ ਚਰਨ ਪਕੜੋ, ਮੈਂ ਤੇ ਸਹੀ ਉਹ ਆਇਆ ਹਾਂ ਕਿ ਇਹ ਉਹ ਹੈ ਜੋ ਧਰਤੀ ਦੇ ਤਖਤੇ ਤੇ ਮੈਨੂੰ ਨਹੀਂ ਸੀ ਲੱਝਾ। ਛੇਤੀ ਕਰ ਪਾਓ, ਆਪ ਜੀ ਦੇ ਚਰਨੀ ਪੈ ਜਾਓ, ਆਪਣੇ ਦੂਤਾਂ ਨੂੰ ਕਹਿੰਦਾ ਹੈ। ਇਹ ਸੁਣ ਕੇ ਝਿਜਕਦੇ ਪਰ ਅੱਖਾਂ ਝੇਪਦੇ ਸਾਰੇ ਅੱਗੇ ਵਧੇ ਤੇ ਚਰਨੀ ਢਹਿ ਪਏ। ਤੇ ਜਿਹੜੇ ਜਿਹੜੇ ਚਰਨਾਂ ਨੂੰ ਛੂੰਹਦੇ ਆ, ਪਾਪਾਂ ਦੀ ਮੈਲ ਤੇ ਛੌੜ ਢਹਿ ਪਵੇ ਤੇ ਸੋਝੀ ਆ ਜਾਵੇ ਕਿ ਮੈਂ ਮਾੜੇ ਕਰਮ ਕੀਤੇ ਆ। ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਰੂਪ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਹਨ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਤੇ ਮੱਥਾ ਟੇਕਣ ਸਾਰ ਹੀ ਉਹਨਾਂ ਦੂਤਾਂ ਨੂੰ ਇਹ ਸਮਝ ਆ ਜਾਵੇ ਕਿ ਅਸੀਂ ਪਾਪੀ ਹਾਂ। ਦੇਖੋ, ਮੱਥਾ ਟੇਕਣ ਦੇ ਨਾਲ ਹੀ ਕਿਰਪਾ ਹੋ ਰਹੀ ਆ। ਤੇ ਬੇਨਤੀ ਕਰ ਰਹੇ ਸੀ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਧੰਨ ਗੁਰੂ ਨਾਨਕ ਦੇਵ ਜੀ ਦਾ ਸਰੂਪ ਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕਣ ਦਾ ਵੀ ਬਹੁਤ ਵੱਡਾ ਲਾਭ ਹੈ। ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਅਕਸਰ ਆਖਿਆ ਕਰਦੇ ਸੀ, ਭਾਈ ਜੇ ਬੰਦਗੀ ਨਾ ਹੋਵੇ, ਨਾਮ ਨਾ ਜਪਿਆ ਜਾਵੇ, ਦਾਨ ਪੁੰਨ ਬਹੁਤਾ ਨਾ ਹੋਵੇ, ਭਜਨ ਸਿਮਰਨ ਨਾ ਹੋਵੇ, ਬਾਣੀ ਨਾ ਪੜ੍ਹੀ ਜਾਵੇ, ਬਹੁਤੀ ਬਹੁਤੀ ਸੇਵਾ ਨਾ ਹੋਵੇ, ਤਾਂ ਫਿਰ ਇੱਕ ਕੰਮ ਕਰ ਲਿਆ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੱਜ ਨਾਲ ਮੱਥਾ ਹੀ ਟੇਕ ਲਿਆ ਕਰੋ, ਇਹਦੇ ਨਾਲ ਹੀ ਭਲਾ ਹੋ ਜਾਂਦਾ ਹੈ। ਦੇਖੋ, ਮਹਾਂਪੁਰਸ਼ਾਂ ਦਾ ਬਚਨ ਸੀ। ਉਹ ਬਚਨ ਕਿੱਥੋਂ ਆ? ਇੱਥੋਂ ਬਚਨ ਹੈ। ਜਿਹੜੇ ਜਿਹੜੇ ਚਰਨ ਫੜਦੇ ਆ ਉਹਨਾਂ ਨੂੰ ਸੋਝੀ ਹੋ ਜਾਵੇ। ਜਦ ਸਾਰੇ ਮੱਥਾ ਟੇਕ ਚੁੱਕੇ ਤਾਂ ਸੱਜਣ ਨੇ ਨੈਣ ਭਰ ਕੇ ਆਖਿਆ, ਕੀ ਆਖਿਆ? ਕਹਿੰਦਾ, ਖੇਮੀ ਨਹੀਂ ਆਈ। ਖੇਮੀ ਕੌਣ ਹੈ? ਉਹ ਮਾਈ ਜਿਹੜੀ ਕਹਿੰਦੀ ਸੀ ਮੈਂ ਤੁਹਾਡੇ ਪਾਪਾਂ ਵਿੱਚ ਭਾਗੀਦਾਰ ਬਣੀ, ਮੈਨੂੰ ਤੁਸੀਂ ਭਾਗੀਦਾਰ ਬਣਾਇਆ ਤੇ ਹੁਣ ਤੁਸੀਂ ਮੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ, ਭਰੋਸਾ ਨਹੀਂ ਕਰਦੇ, ਤੇ ਮੈਨੂੰ ਕਹਿੰਦੇ ਹੋ ਵੀ ਜਿਹੜੇ ਸਾਧੂ ਆਏ ਆ ਕਿਤੇ ਤੈਨੂੰ ਉਹਨਾਂ ਨੇ ਚਾਰ ਆਨੇ ਮਾਇਆ ਦੇ ਕੇ ਆਪਦੇ ਨਾਲ ਤਾਂ ਨਹੀਂ ਗੰਢ ਲਿਆ। ਹੁਣ ਤੁਸੀਂ ਮੈਨੂੰ ਬੇਵਿਸ਼ਵਾਸੀ ਜਾਣਦੇ ਹੋ, ਮੇਰਾ ਭਰੋਸਾ ਨਹੀਂ ਕਰਦੇ। ਉਹ ਹੈ ਖੇਮੀ। ਖੇਮੀ ਨਹੀਂ ਆਈ। ਦਾਸਾਂ ਨੇ ਕਿਹਾ, ਪਤਾ ਨਹੀਂ ਜੀ ਕਿੱਥੇ ਆ। ਸੱਜਣ ਨੇ ਕਿਹਾ, ਜਾਓ ਲਿਆਓ। ਜਾਂ ਦਾਸ ਗਏ ਤਾਂ ਉਹ ਆਪਣੀ ਕੋਠੜੀ ਵਿੱਚ ਆਪਣੇ ਭੋਸ਼ਣਾਂ ਨੂੰ ਵੱਟ ਕੇ, ਭੋਸ਼ਣਾਂ ਦਾ ਮਤਲਬ ਆਪਦੇ ਕੱਪੜੇ ਲੀੜਿਆਂ ਦੀ, ਉਹਨਾਂ ਦੀ ਵੱਟ ਜੀ ਬਣਾ ਕੇ ਨਾ, ਰੱਸੀ ਬਣਾ ਕੇ ਛੱਤ ਨਾਲ ਬੰਨ੍ਹ ਕੇ ਫਾਹੇ ਵਾਂਗੂ ਬਣਾ ਚੁੱਕੀ ਸੀ ਤੇ ਆਪੇ ਫਾਹਾ ਲੈ ਕੇ ਮਰਨ ਦਾ ਸਾਮਾਨ ਕਰ ਰਹੀ ਸੀ। ਤਰਬਕ ਕੇ ਦਾਸ ਨੇ ਕਿਹਾ, ਮਾਈ ਇਹ ਕੀ? ਖੇਮੀ ਨੇ ਕਿਹਾ, ਨਿਰਾਸ਼ਤਾ ਦੀ ਹੱਦ ਪਾਪੀਆਂ ਨੂੰ ਇਸੇ ਥਾਂ ਲੈ ਜਾਇਆ ਕਰਦੀ ਹੈ, ਜਾਂ ਮੈਨੂੰ ਮੁਕਾਣ ਦੇ ਇਹ ਪਾਪੀ ਆਪਣਾ ਆਪ। ਵਾਹ ਵਾਹ ਵਾਹ। ਦਾਸ ਨੇ ਕਿਹਾ, ਕਿਉਂ? ਖੇਮੀ ਗੁੱਸੇ ਨਾਲ, ਕਿਉਂ ਕਾਹਦੀ?
ਉਮਰਾਂ ਗਾਲੀ, ਪਾਪ ਕਮਾਏ, ਤੁਹਾਡੇ ਪਾਪੀਆਂ ਨਾਲ ਰਲ ਕੇ ਸਾਰੇ ਪਾਪਾਂ 'ਚ ਹਿੱਸਾ ਲਿਆ। ਅੰਤ ਪਾਪੀਆਂ ਵਿੱਚ ਰਲਣ ਦਾ ਫਲ ਇਹ ਨਿਕਲਿਆ ਕਿ ਮੈਂ ਵਿਸਾਹ ਘਾਤਨ ਬਣ ਗਈ। ਮਤਲਬ ਤੁਸੀਂ ਵੀ ਮੇਰੇ ਤੇ ਭਰੋਸਾ ਨਾ ਕੀਤਾ। ਹਾਏ ਮੇਰੀ ਕਿਸੇ ਕਰਨੀ ਨੇ ਮੇਰੇ ਲਈ ਇਤਵਾਰ ਨਾ ਪੈਦਾ ਕੀਤਾ। ਵਿਸਾਹ ਘਾਤੀਆਂ ਵਿੱਚ ਵਿਸਾਹ ਕਦੇ ਨਹੀਂ ਬਣਦਾ। ਮੈਂ ਹੁਣ ਕਾਸ ਲਈ ਜੀਵਾਂ? ਘਰੋਂ ਗਈ, ਘਾਟੋਂ ਗਈ, ਦੀਨੋਂ ਗਈ, ਧਰਮੋਂ ਗਈ, ਨਾ ਇਹ ਜੱਗ ਰਿਹਾ ਨਾ ਅਗਲਾ ਰਿਹਾ। ਮੈਂ ਤਾਂ ਪਾਪੀਆਂ ਵਿੱਚ ਵੀ ਬਹਿਣ ਜੋਗੀ ਨਾ ਰਹੀ। ਵਿਸਾਹ ਘਾਤੀ ਪਾਪੀ ਵੀ ਮੈਨੂੰ ਵਿਸਾਹ ਘਾਤਣ ਕਹਿੰਦੇ ਆ। ਦੁਸ਼ਟਾਂ ਵਿੱਚ ਵੀ ਮੇਰੀ ਥਾਂ ਨਹੀਂ, ਪਾਪੀ ਲੋਕ ਵੀ ਮੈਨੂੰ ਪਾਪੀ ਸਮਝਦੇ ਆ। ਮੇਰੇ ਲਈ ਥਾਂ ਹੁਣ ਇੱਕੋ ਹੈ, ਮੌਤ ਦੀ ਗੋਦ। ਸੰਗਤ ਜੀ, ਆਪ ਜੀ ਸਿਆਣੇ ਸੂਝਵਾਨ ਹੋ, ਆਪ ਜੀ ਨੇ ਬੜਾ ਕੁਝ ਸੁਣਿਆ ਹੋਇਆਗਾ ਜਗਤ ਵਿੱਚ। ਜਿਹੜੇ ਪਾਪ ਕਰਮ ਕਰਨ ਵਾਲੇ ਲੋਕ ਨੇ, ਲੁੱਟਾਂ ਖੋਹਾਂ ਕਰਨ ਵਾਲੇ ਲੋਕ ਨੇ, ਕਤਲ ਕਰਨ ਵਾਲੇ ਲੋਕ, ਮਾਰ ਧਾੜ ਕਰਨ ਵਾਲੇ, ਨਸ਼ੇ ਪੱਤੇ ਵੇਚਣ ਵਾਲੇ ਲੋਕ ਨੇ, ਉਹਨਾਂ ਦੇ ਇੱਕ ਗੈਂਗ ਹੁੰਦੇ ਆ ਪਿਆਰਿਓ, ਕਈ ਕਈ ਉਹਨਾਂ ਦੇ ਨਾਲ ਸਾਥੀ ਹੁੰਦੇ ਆ। ਉਹ ਆਪ ਦੇ ਨਾਲ ਦੇ ਬੰਦਿਆਂ ਨੂੰ ਆਪ ਹੀ ਮਾਰ ਦਿੰਦੇ ਆ ਕਈ ਬਹੁਤ ਵਾਰ। ਕਿਉਂ? ਕਿਉਂਕਿ ਉਹਨਾਂ ਪਾਪੀਆਂ ਦਾ ਇੱਕ ਦੂਜੇ ਤੇ ਵੀ ਵਿਸ਼ਵਾਸ ਨਹੀਂ ਹੁੰਦਾ। ਉਹਨਾਂ ਨੂੰ ਜਦੋਂ ਮਾੜਾ ਜਿਹਾ ਸ਼ੱਕ ਪੈਂਦਾ ਵੀ ਆਹ ਬੰਦਾ ਦੂਜਿਆਂ ਨਾਲ ਨਾ ਰਲ ਗਿਆ ਹੋਵੇ ਕਿਤੇ, ਨਾਲ ਦੇ ਬੰਦੇ ਨੂੰ ਹੀ ਮਾਰ ਦਿੰਦੇ ਆ ਉਹ। ਵਾਹ ਵਾਹ ਵਾਹ, ਇਹ ਪਾਪੀਆਂ ਦੀ ਲਾਈਨ ਹੈ ਪਿਆਰਿਓ। ਮੇਰੇ ਲਈ ਹੁਣ ਇੱਕੋ ਹੀ ਥਾਂ ਹੈ, ਮੌਤ ਦੀ ਗੋਦ। ਜਾ ਦੂਰ ਹੋ, ਮੈਨੂੰ ਮੇਰੀ ਮਾਂ ਦੀ ਕੁੱਛੜ ਚੜ੍ਹਨ ਦੇ। ਉੱਪਰ ਤੱਕ ਕੇ ਜਿੱਥੇ ਫਾਹਾ ਪਾਇਆ ਸੀ ਉੱਪਰ ਵੇਖਦੀ ਆ। ਹਾਂ ਮੇਰੀ ਮਾਂ ਹੈ ਮੌਤ, ਤੂੰ ਮੇਰੀ ਮਾਂ ਹੈ, ਆ ਅਰ ਚਾ ਲੈ ਮੈਨੂੰ ਆਪਣੇ ਕੁੱਛੜ। ਜਦੋਂ ਇਹ ਕਹਿੰਦੀ ਆ, ਦਾਸ ਨੇ ਭੱਜ ਕੇ ਖੇਮੀ ਨੂੰ ਪਕੜ ਲਿਆ ਤੇ ਧੂ ਕੇ ਬਾਹਰ ਲਿਆਇਆ ਤੇ ਕੁਰਲਾਉਂਦੀ ਨੂੰ ਘਸੀਟ ਕੇ ਸੱਚੀ ਦਰਗਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਲੈ ਆਇਆ ਤੇ ਆ ਕੇ ਫਿਰ ਵਿਥਿਆ ਦੱਸਣ ਲੱਗਿਆ ਤੇ ਦੱਸ ਦਿੱਤੀ। ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਇਤਿਹਾਸ ਮਹਾਰਾਜ ਜੀਆਂ ਦਾ ਆਪ ਜੀ ਨੇ ਸਰਵਣ ਕੀਤਾ। ਧੰਨਵਾਦ ਸਤਿਗੁਰੂ ਜੀ ਦਾ, ਔਰ ਧੰਨਵਾਦ ਸਤਿਗੁਰੂ ਜੀ ਦੇ ਪਿਆਰ ਵਾਲੇ ਮਹਾਨ ਵਿਦਵਾਨ, ਰੰਗ ਰਤੜੀ ਰੂਹ ਬੰਦਗੀ ਭਜਨ ਸਿਮਰਨ ਵਾਲੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਜਿਨ੍ਹਾਂ ਨੇ ਕਿੰਨੇ ਪਿਆਰ ਵਿੱਚ ਕਿੰਨੇ ਸੋਹਣੇ ਸ਼ਬਦ, ਕਿੰਨੇ ਅਲੰਕਾਰ ਲਾ ਲਾ ਕੇ ਮਹਾਰਾਜ ਜੀਆਂ ਦਾ ਸੋਹਣਾ ਇਤਿਹਾਸ ਲਿਖਿਆ। ਤੇ ਐਸੇ ਗੁਰਮੁਖ ਪਿਆਰਿਆਂ ਦੇ ਚਰਨਾਂ ਤੇ ਵੀ ਕਰੋੜਾਂ ਕਰੋੜਾਂ ਵਾਰ ਨਮਸਕਾਰ ਕਰੀਏ ਤੇ ਥੋੜ੍ਹੀ ਹੈ। ਸੋ ਆਓ ਭੁੱਲਾਂ ਚੁੱਕਾਂ ਦੀ ਖਿਮਾ, ਬਾਕੀ ਇਤਿਹਾਸ ਕੱਲ੍ਹ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।